ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਚਾਰ ਚੇਤ ਸ਼ਹਿਨਸ਼ਾਹੀ ਸੰਮਤ ਇੱਕ, ਚਰਨ ਸਿੰਘ ਦੇ ਗ੍ਰਹਿ, ਪਿੰਡ ਅੰਤੌਰ, ਜ਼ਿਲਾ ਗੁਰਦਾਸਪੁਰ। ਸਤਿਜੁਗ ਕਹੇ ਪ੍ਰਭੂ ਮੇਰੀ ਬੰਦਨਾ ਖਾਸ, ਅਗੰਮ ਅਥਾਹ ਬੇਪਰਵਾਹ ਤੇਰੀ ਓਟ ਤਕਾਈਆ। ਸਤ ਧਰਮ ਮੇਰੇ ਦੇ ਦੇ ਸਾਥ, ਸਤ ਸੱਚ ਮੇਲਾ ਸਹਿਜ ਸੁਭਾਈਆ। ਸ਼ਬਦ ਅਗੰਮੀ ਧੁਨ ਵਜਾ ਕੇ ਨਾਦ, ਗ੍ਰਹਿ ਗ੍ਰਹਿ ਮੰਦਰ ਅੰਦਰ ਕਰ ਸ਼ਨਵਾਈਆ। ਸ਼ਬਦ ਅਗੰਮੀ ਧੁਨ ਵਜਾ ਦੇ ਨਾਦ, ਗ੍ਰਹਿ ਗ੍ਰਹਿ ਮੰਦਰ ਅੰਦਰ ਕਰ ਸ਼ਨਵਾਈਆ। ਨਿਰਗੁਣ ਨੂਰ ਨਿਰਵੈਰ ਜੋਤ ਕਰ ਪ੍ਰਕਾਸ਼, ਕੂੜੀ ਕਿਰਿਆ ਕਲਯੁਗ ਅੰਧੇਰਾ ਦੇ ਚੁਕਾਈਆ। ਨਾਮ ਪਦਾਰਥ ਵਸਤ ਅਮੋਲਕ ਸੱਚ ਸੁਗਾਤ, ਨਿਜ ਕਰ ਆਤਮ ਭਗਤਾਂ ਝੋਲੀ ਦੇ ਭਰਾਈਆ। ਚਰਨ ਪ੍ਰੀਤੀ ਸਾਚੀ ਰੀਤੀ ਧਰਤ ਧੌਲ ਸੱਜਣ ਏਕੋ ਨਾਥ, ਬਿਧਾਤੇ ਆਪਣਾ ਜੋੜ ਜੁੜਾਈਆ। ਨਿਜਰ ਰਸ ਅੰਮ੍ਰਿਤ ਬੂੰਦ ਬਖਸ਼ ਸਵਾਂਤ, ਕੂੜੀ ਕਿਰਿਆ ਜਗਤ ਤ੍ਰਿਸ਼ਨਾ ਦੇ ਮਿਟਾਈਆ। ਮਿਹਰਬਾਨ ਹੋ ਕੇ ਮਹਿਬੂਬ ਮੁਹੱਬਤ ਵਿੱਚ ਝਾਕ, ਪਰਦਾ ਓਹਲਾ ਬਣ ਵਿਚੋਲਾ ਦੇ ਉਠਾਈਆ। ਤ੍ਰਿਬੇਣੀ ਤਟ ਕਿਨਾਰਾ ਵਖਾਵਾਂ ਇੱਕੋ ਘਾਟ, ਖੇਵਟ ਖੇਟੇ ਜਿਸ ਦਵਾਰੇ ਭਗਤ ਬੇਟੇ ਪਾਰ ਲੰਘਾਈਆ। ਚਾਰ ਵਰਨ ਅਠਾਰਾਂ ਬਰਨ ਸੁਆਮੀ ਬਦਲਦੇ ਸਮਾਜ, ਆਪਣੀ ਨੀਤੀ ਤ੍ਰੈ ਗੁਣ ਅਤੀਤੀ ਠਾਢੀ ਸੀਤੀ ਸਾਚਾ ਮਾਰਗ ਦੇ ਜਣਾਈਆ। ਨਿਰਵੈਰ ਪੁਰਖ ਨਿਰਗੁਣ ਸਰਗੁਣ ਅੰਦਰ ਹੋ ਵਿਸਮਾਦ, ਬਿਸਮਲ ਹੋ ਕੇ ਆਪਣਾ ਆਪ ਲੇਖਾ ਦੇ ਮੁਕਾਈਆ। ਚਾਰ ਕੁੰਟ ਦਹਿ ਦਿਸ਼ਾ ਨੌ ਖੰਡ ਪ੍ਰਿਥਮੀ ਸੱਤ ਦੀਪ, ਮੈਂ ਹੋਵਾਂ ਨਾ ਕਦੇ ਉਦਾਸ। ਹੈਰਾਨੀ ਨਜ਼ਰ ਕੋਇ ਨਾ ਆਈਆ। ਠਾਕਰ ਸੁਆਮੀ ਅੰਤਰਜਾਮੀ ਚਾਰੇ ਕੁੰਟ ਵਸੇ ਪਾਸ, ਅੰਦਰ ਬਾਹਰ ਗੁਪਤ ਜ਼ਾਹਰ ਆਪਣਾ ਮੇਲ ਮਿਲਾਈਆ। ਧੁਰ ਦਰਗਾਹੀ ਤੇਰੇ ਅੱਗੇ ਸੱਚ ਬੇਨੰਤੀ ਏਕ ਅਰਦਾਸ, ਆਰਜ਼ੂ ਆਪਣੀ ਦਿੱਤੀ ਜਣਾਈਆ।
ਤੂੰ ਮਾਲਕ ਖਾਲਕ ਬੇਪਰਵਾਹ ਪਰਦਾ ਨਸ਼ੀਂ ਬਾਪ। ਵਾਹਿਦ ਲਾ ਸ਼ਰੀਕ ਸੱਚ ਤੌਫੀਕ ਨਜ਼ਰੀ ਆਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਧੁਰ ਦਰਗਾਹੀ ਦੇਣਾ ਸਾਥ। ਸਾਚਾ ਸੰਗੀ ਰੂਪ ਵਟਾਈਆ। ਸਤਿਯੁਗ ਕਹੇ ਪ੍ਰਭ ਮੇਰੀ ਇੱਕ ਮੰਗ, ਮੰਗਤ ਹੋ ਕੇ ਝੋਲੀ ਡਾਈਆ। ਸ਼ਬਦ ਅਗੰਮ ਵਜਾ ਮਰਦੰਗ, ਦੋ ਜਹਾਨਾਂ ਦੇ ਸੁਣਾਈਆ। ਵਿਸ਼ਨ ਬ੍ਰਹਮਾ ਸ਼ਿਵ ਗੁਰ ਅਵਤਾਰ ਪੀਰ ਪੈਗੰਬਰ ਮਾਨਣ ਜਿਸ ਦਾ ਆਨੰਦ। ਸਦਾ ਆਨੰਦ ਸੂਰੇ ਸਰਬੰਗ ਗੁਰਮੁਖਾਂ ਦੇ ਵਖਾਈਆ। ਦੁਈ ਦਵੈਤੀ ਸ਼ਰਾ ਸ਼ਰਾਇਤੀ ਭਰਮਾ ਢਾਹ ਕੰਧ। ਅੰਤਰ ਆਤਮ ਪਰਮਾਤਮ ਪਰਦਾ ਰਹਿਣ ਕੋਇ ਨਾ ਪਾਈਆ। ਸੰਤ ਸੁਹੇਲੇ ਗੁਰੂ ਗੁਰ ਚੇਲੇ ਭਗਤ ਭਗਵਾਨ ਬਣਾ ਦੇ ਸੰਗ। ਸਾਥੀ ਆਪਣੇ ਨਾਲ ਮਿਲਾਈਆ। ਸੱਚ ਸੰਦੇਸ਼ਾ ਧੁਰ ਦਾ ਢੋਲਾ ਨਿਰਵੈਰ ਜਨਾਂ ਦੇ ਛੰਦ। ਜੈ ਜੈਕਾਰ ਕਰੇ ਲੋਕਾਈਆ। ਮੇਰਾ ਖੁਸ਼ੀ ਹੋਵੇ ਬੰਦ ਬੰਦ ਬੰਧਨ ਦੇ ਤੁੜਾਈਆ। ਤੇਰਾ ਵੇਖਾਂ ਤੇਰਾ ਇੱਕੋ ਵੇਖਾਂ ਪਰਮਾਨੰਦ। ਨਿਜ ਘਰ ਆਪਣਾ ਰਸ ਦੇਣਾ ਚਵਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਇੱਕੋ ਦੇਣਾ ਧੁਰ ਦਾ ਵਰ। ਦਰ ਠਾਢਾ ਮੰਗ ਮੰਗਾਈਆ। ਸਤਿਯੁਗ ਕਹੇ ਪ੍ਰਭੂ ਠਾਕੁਰ ਮੇਰੇ ਗਹਿਰ ਗੰਭੀਰ। ਬੇਅੰਤ ਬੇਪਰਵਾਹ ਸੱਚ ਤੇਰੀ ਸ਼ਹਿਨਸ਼ਾਹੀਆ। ਤੇਰਾ ਹੁਕਮ ਅਸਲੀਅਤ ਵਿੱਚੋਂ ਅਸਲ ਬੇਨਜ਼ੀਰ। ਜਗ ਨੇਤਰ ਨਜ਼ਰ ਕੋਇ ਨਾ ਪਾਈਆ। ਦੀਨ ਮਜ਼ਹਬ ਜਾਤ ਜ਼ਾਤ ਪਾਤ ਊਚ ਨੀਚ ਰਾਉ ਰੰਕ ਸ਼ਰਾ ਸ਼ਰੀਅਤ ਕੱਟ ਦੇ ਜੰਜੀਰ। ਕੂੜੀ ਕਿਰਿਆ ਜ਼ਿਬਾ ਦੇ ਕਰਾਈਆ। ਜਨ ਭਗਤਾਂ ਆਪਣੇ ਨਾਲ ਮਿਲਣ ਦੀ ਦੱਸ ਕੇ ਸੱਚ ਤਦਬੀਰ। ਤਬੀਅਤ ਅੰਦਰੋਂ ਦੇ ਬਦਲਾਈਆ। ਤੂੰ ਫਕਰਾਂ ਦਾ ਫਕੀਰ ਫਿਕਰਾ ਆਪਣਾ ਦੇ ਸਮਝਾਈਆ। ਲੇਖਾ ਚੁਕਾਵੇਂ ਕੰਗਾਲ ਅਮੀਰ। ਸ਼ਾਹ ਹਕੀਰ ਇੱਕੋ ਰੰਗ ਵਖਾਈਆ। ਬਾਤਨ ਜ਼ਾਹਰ ਵਖਾ ਤਸਵੀਰ। ਤਸੱਵਰ ਆਪਣਾ ਆਪ ਕਰਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਸਿਰ ਮੇਰੇ ਹੱਥ ਰਖਾਈਆ।
ਸਤਿਜੁਗ ਕਹੇ ਮੈਂ ਨਿੱਕਾ ਬਾਲਾ, ਆਯੂ ਸਮਝ ਕੋਇ ਨਾ ਆਈਆ। ਸਾਚਾ ਨਾਮ ਵਸਤ ਅਮੋਲਕ ਦੇ ਦਾਤਾ, ਦਾਤੇ ਦਾਨੀ ਝੋਲੀ ਪਾਈਆ। ਮੈਂ ਗਾਵਾਂ ਤੇਰੀ ਅਗੰਮੀ ਗਾਥਾ, ਤੁਰਦਾ ਢੋਲਾ ਅਗੰਮ ਪ੍ਰਗਟਾਈਆ। ਤੂੰ ਮਾਲਕ ਇੱਕੋ ਸਾਚਾ, ਸ਼ਾਹ ਪਾਤਸ਼ਾਹ ਸ਼ਹਿਨਸ਼ਾਹ ਨਜ਼ਰੀ ਆਈਆ। ਦੋ ਜਹਾਨਾਂ ਹੋਵੇ ਪ੍ਰਧਾਨਾ, ਲੋਕ ਮਾਤ ਬ੍ਰਹਮੰਡ ਖੰਡ ਪੁਰੀ ਲੋ ਲੋਕ ਪਰਲੋਕ ਆਪਣਾ ਹੁਕਮ ਸੁਣਾਈਆ। ਜਨ ਭਗਤਾਂ ਧਰਮੀ ਗਾਨਾ, ਮੌਲੀ ਤੰਦ ਨਜ਼ਰ ਕੋਇ ਨਾ ਆਈਆ। ਤੂੰ ਸੂਰਬੀਰ ਜੋਧਾ ਮਰਦ ਮਰਦਾਨਾ, ਬਲਧਾਰੀ ਬੇਪਰਵਾਹੀਆ। ਦੇਵਤ ਸੁਰ ਮੁਨ ਦੇਵਤ ਸੁਰ ਮੁਨ ਮੰਨਣ ਆਨਾ, ਸਿਰ ਸਕੇ ਨ ਕੋਇ ਉਠਾਈਆ। ਗੁਰ ਅਵਤਾਰ ਕਰਨ ਸਲਾਮਾ, ਗੁਰੂ ਅਵਤਾਰ ਕਰਨ ਸਲਾਮਾ, ਪੀਰ ਪੈਗੰਬਰ ਝੁਕ ਝੁਕ ਲਾਗਣ ਪਾਈਆ। ਸਤ ਸੰਦੇਸ਼ਾ ਨਰ ਨਰੇਸ਼ਾ ਤੇਰਾ ਇੱਕ ਸੁਣਾਨਾ, ਆਤਮ ਪਰਮਾਤਮ ਕਰੇ ਪੜਾਈਆ। ਤੂੰ ਠਾਕਰ ਸੁਆਮੀ ਅੰਤਰਜਾਮੀ ਗੁਣ ਨਿਧਾਨਾ, ਹਰ ਘਟ ਰਚਿਆ ਨਜ਼ਰੀ ਆਈਆ। ਗੋਪੀਆਂ ਦਾ ਕਾਨਾ ਸੀਤਾ ਦਾ ਰਾਮਾ, ਲੱਖ ਚੁਰਾਸੀ ਸੁਰਤੀ ਲਹੇ ਪਰਨਾਈਆ। ਸ਼ਬਦਾਂ ਦਾ ਨਿਸ਼ਾਨਾ ਤੀਰਾਂ ਦਾ ਕਮਾਨਾ, ਚਿੱਲਾ ਆਪਣਾ ਇੱਕ ਪ੍ਰਗਟਾਈਆ। ਜੋਤ ਸਰੂਪ ਪਹਿਰਿਆ ਬਾਣਾ, ਸ਼ਾਹੋ ਭੂਪੀ ਦੇ ਫਰਮਾਨਾ। ਹੁਕਮ ਵਰਤੇ ਦੋ ਜਹਾਨਾ, ਇਥੇ ਉਥੇ ਨਾ ਕੋਈ ਮੇਟੇ ਮੇਟ ਮਿਟਾਈਆ। ਹਉ ਬਾਲਕ ਸੇਵ ਕਮਾਨਾ, ਖਾਕ ਦਰਵੇਸ਼ ਖਾਕ ਦਰਵੇਸ਼ ਭਿਖਕ ਭਿਖਾਰੀ, ਮੰਗਤ ਨਿਉ ਨਿਉ ਸੀਸ ਨਿਵਾਨਾ। ਸਤਿਜੁਗ ਸਾਚਾ ਆਪਣਾ ਆਪ ਪ੍ਰਭ ਤੇਰੇ ਅੱਗੇ ਰਖਾਈਆ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।